ਇਹ ਅੱਜ ਸੈਂਟਰ ਸਾਡੇ ਗਲਮਿਆਂ ਤੱਕ ਪਹੁੰਚ ਕੇ ਸਾਡੇ ਘਰਾਂ 'ਚ ਵੜ ਕੇ ਚੋਰੀਆਂ ਕਰਕੇ ਜਾ ਰਿਹਾ ਤੇ ਅਸੀਂ ਉਹਨਾਂ ਤੇ ਕਹਿ ਰਹੇ ਹਾਂ ਅਸੀਂ ਕੇਸ ਪਾਵਾਂਗੇ। ਸਿਰਫ ਚੰਡੀਗੜ੍ਹ ਦੇ ਵਿੱਚ ਇੱਕ ਮਾਣ ਵਾਲੀ ਗੱਲ ਹੁੰਦੀ ਸੀਗੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ ਆ। ਇਹਦੇ ਵਿੱਚ ਯੂ ਵੀ ਨਹੀਂ ਪੈਂਦਾ ਸੀ, ਇਹਦੇ ਵਿੱਚ ਪੀ ਏ ਹੀ ਪੈਂਦਾ ਸੀਗਾ, ਜਿਹੜੀ ਕਿ ਸੌ ਸਾਲ ਸਦੀਆਂ ਤੋਂ ਚੱਲਦੀ ਆ ਰਹੀ ਹੈ। ਇਹ ਇਕੱਲੇ ਵਿਦਿਆਰਥੀਆਂ ਦੀ ਗੱਲ ਨਹੀਂ ਰਹਿ ਗਈ, ਇਹ ਪੰਜਾਬ ਦੇ ਪੰਜਾਬ ਦੀ ਹੋਂਦ ਦੀ ਗੱਲ ਆ ਗਈ ਹੈ। ਇਹ ਸੈਂਟਰ ਜਿੱਦਾਂ ਸਾਡੀ ਜ਼ਮੀਨਾਂ ਲੁੱਟਣ ਨੂੰ ਆਇਆ ਸੀਗਾ, ਇਦਾਂ ਹੀ ਇਹ ਸੈਂਟਰ ਪਹਿਲਾਂ ਪੰਜਾਬ ਯੂਨੀਵਰਸਿਟੀ ਲੁੱਟੂਗਾ। ਇਹ ਮੇਰੀ ਗੱਲ ਤੇ ਯਕੀਨ ਮੰਨਿਓ, ਫਿਰ ਚੰਡੀਗੜ੍ਹ ਸਾਡਾ ਲੁੱਟ ਕੇ ਲੈ ਜਾਣਾ। ਕੇਜਰੀਵਾਲ ਹੁਣੀ ਹੀ ਦਿੱਲੀ ਦੇ ਨੇ, ਇਹ ਫਿਰ ਆਪਾਂ ਕਿੱਦਾਂ ਕਹਿ ਲਵਾਂਗੇ ਕਿ ਭਾਈ ਸਾਹਿਬ ਕਿ ਦਿੱਲੀ ਸਾਡੇ ਦੇ ਵਿੱਚ ਇੰਟਰਫੇਅਰ ਨਹੀਂ ਕਰ ਰਿਹਾ? ਜਦੋਂ ਕੇਜਰੀਵਾਲ ਹੀ ਦਿੱਲੀ ਤੋਂ ਆਇਆ ਹੈ, ਫਿਰ ਆਪਾਂ ਕਿੱਦਾਂ ਕਹਿ ਲਾਂਗੇ? ਇਹ ਤਾਂ ਆਪ ਸੈਂਟਰ ਵਾਲੇ ਨੇ, ਆਮ ਆਦਮੀ ਪਾਰਟੀ ਤੇ ਬੀਜੇਪੀ ਰਲੀ ਹੋਈ ਹੈ। ਜੇ ਹੁਣ ਨਹੀਂ ਕਿਸੇ ਨੂੰ ਸਮਝ ਆਇਆ ਨਾ, ਫਿਰ ਆਪਾਂ ਪੰਜਾਬੀ ਸੱਚੀਓ ਫਿਰ ਆਪਾਂ ਆਪਣੇ ਆਪਾਂ ਮੂਰਖ ਬਣਾਂਗੇ ਤੇ ਆਪਾਂ ਆਪਣੇ ਸਾਰੇ ਹੱਕ ਗਵਾ ਬੈਠਾਂਗੇ। ਇਸ ਤੇ ਪੱਕਾ ਧਰਨਾ ਸ਼ੰਬੂ ਬਾਰਡਰ ਵਾਂਗੂ ਜਾਂ ਫਿਰ ਟਿੱਕਰੀ ਬਾਰਡਰਾਂ ਨੂੰ ਲਾਉਣਾ ਪੈਣਾ, ਤਾਂ ਕਰਕੇ ਯੂਨੀਵਰਸਿਟੀ ਬਚਣੀ ਹੈ।